ਨਮ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਮੌਸਮ ਰਹਿਣ ਦੇ ਹਾਲ ਨੇ ਜੀ ਅਸੀਂ ਪਿਛਲੇ ਇੱਕ ਦੋ ਦਿਨਾਂ ਤੋਂ ਦੇਖ ਰਹੇ ਹਾਂ ਕਿ ਕਾਫੀ ਥਾਵਾਂ ਤੇ ਪੰਜਾਬ ਦੇ ਵਿੱਚ ਜਿਹੜੀਆਂ ਤੇਜ਼ ਹਵਾਵਾਂ ਚੱਲੀਆਂ ਨੇ ਔਰ ਗਰਜ ਚਮਕ ਹੋਈ ਹੈ ਔਰ ਇਹਦੇ ਤੋਂ ਬਿਨਾ ਹਲਕੀ ਬਾਰਿਸ਼ ਜਾਂ ਛਿੱਟੇ ਵੀ ਕਿਤੇ ਕਿਤੇ ਪਿਛਲੇ ਦਿਨਾਂ ਦੇ ਵਿੱਚ ਪਏ ਨੇ ਅ ਅੱਜ ਵੀ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀਆਂ ਤੇਜ਼ ਹਵਾਵਾਂ ਚੱਲ ਸਕਦੀਆਂ ਨੇ ਜਾਂ ਗਰਜ ਚਮਕ ਹੋ ਸਕਦੀ ਹੈ ਪਰ ਕੱਲ ਤੋਂ ਫੇਰ ਥੋੜੀਆਂ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਇਹ ਪ੍ਰੈਡਿਕਸ਼ਨ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ yellow alert ਹੈ ਜੋ ਉਹ ਵੀ ਜਾਰੀ ਕੀਤਾ ਗਿਆ ਹੈ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਤੋਂ ਮੌਸਮ ਦੇ ਵਿੱਚ ਜਿਹੜੀ ਆ ਨਮੀ ਰੋਕੀ ਜਾਂ ਲੋਕਾਂ ਨੂੰ ਜਿਹੜੀ ਰਾਹਤ ਦੁਣ ਹਣੀ? ਜੀ ਹੁਣ ਕਿਉਂਕਿ ਜਿਹੜਾ ਮੌਸਮ ਦੇ ਵਿੱਚ ਚੇਂਜ ਹੋਈ ਸੀ ਉਹਦੇ ਕਰਕੇ ਦੋ ਤਿੰਨ ਦਿਨ ਜ਼ਰੂਰ ਸਾਰਿਆਂ ਨੂੰ ਰਿਲੀਫ ਮਿਲਿਆ ਬਟ ਕੱਲ ਤੋਂ ਫੇਰ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਹੋ ਸਕਦੀਆਂ ਨੇ। ਔਰ ਆਨਵਰਡ ਦੇ ਦਿਨਾਂ ਦੇ ਵਿੱਚ ਕਿਉਂਕਿ ਮੌਇਸਚਰ ਵੀ ਹਵਾ ਦੇ ਵਿੱਚ ਵਧਣ ਦੇ ਚਾਂਸਸ ਨੇ ਸੋ ਉਹਦੇ ਨਾਲ ਥੋੜੀਆਂ ਅਨਕੰਫਟੇਬਲ ਕੰਡੀਸ਼ਨਸ ਹਿਊਮਿਡਿਟੀ ਵਧਣ ਕਰਕੇ ਵੀ ਹੋ ਸਕਦੀਆਂ ਨੇ ਲੋਕਾਂ ਨੂੰ ਇਹ ਸਲਾਹ ਦਿੰਦੇ ਜਿਵੇਂ ਜਿਦਾਂ ਮੈਂ ਉਹਨੇ ਦਿਵਾ ਦਿੱਤਾ ਜਦਨੇ ਪਿੱਛੇ ਦੋਸਤਾਂ ਨੂੰ ਲੋਕਾਂ ਨੂੰ ਇਹ ਹੀ ਸਲਾਹ ਦੇਵਾਂਗੇ ਜੀ ਕਿ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ ਘਰਾਂ ਤੋਂ ਬਾਹਰ ਤਾਂ ਹੀ ਨਿਕਲੋ ਜੇ ਬਹੁਤ ਜ਼ਰੂਰੀ ਹੈ ਆਦਰਵਾਇਸ ਗੁਰੇਜ਼ ਕਰੋ ਔਰ ਹੈਲਦੀ ਡਾਈਟ ਲੋ ਨਿਊਟ੍ਰੀਸ਼ੀਅਸ ਡਾਈਟ ਲੋ ਵਾਤਵਾਦ ਲਿਕੁਇਡਸ ਲੋ ਬਾਡੀ ਨੂੰ ਹਾਈਡਰੇਟਡ ਰੱਖੋ ਔਰ ਜਦੋਂ ਵੀ ਬਾਹਰ ਜਾਨਨੇ ਹੋ ਆਪਦਾ ਸਿਰ ਔਰ ਬਾਕੀ ਬਾਡੀ ਪਾਰਟਸ ਜਿਹੜੇ ਉਹ ਕਵਰਡ ਰੱਖੋ ਤਾਂ ਕਿ ਹੀਟ ਸਟ्रेस ਦਾ ਸਿਹਤ ਤੇ ਕੋਈ ਨੁਕਸਾਨ ਨਾ ਹੋ ਸਕੇ ਲੱਗਦਾ ਕਿ ਜਿਸ ਤਰ੍ਹਾਂ ਮੈਂ ਜਿਹੜਾ ਮੌਸਮ ਨੇ ਇੱਕਦਮ ਬਦਲ ਰਿਹਾ ਮੌਸਮ ਨੇ ਜਿਹੜਾ ਆਪਣੇ ਲੋਕਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੈ ਕਿਉਂਕਿ ਕਦੇ ਤਾਪਮਾਨ ਘੇੜਦਾ ਕਦੇ ਬਰਸਾਤ ਜ਼ਿਆਦਾ ਬਿਲਕੁਲ ਜੀ ਕਿਉਂਕਿ ਵੈਦਰ ਦੇ ਵਿੱਚ ਵੇਰੀਏਬਿਲਟੀ ਕਾਫੀ ਜ਼ਿਆਦਾ ਹੈਗੀ ਹੈ ਪਿਛਲੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਵੇਰੀਏਬਿਲਟੀ ਵਧੀ ਹੋਈ ਹੈ ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਦੋਂ ਇਹ ਵੇਰੀਏਬਲ ਕੰਡੀਸ਼ਨਸ ਹੁੰਦੀਆਂ ਨੇ ਇਹਨਾਂ ਦੇ ਹੈਲਥ ਇੰਪੈਕਟਸ ਬਹੁਤ ਹੋ ਜਾਂਦੇ ਨੇ ਸੋ ਸਾਰਿਆਂ ਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਲiquids ਵਾਤੋ-ਵਾਤ ਲੈਣੇ ਚ ਫਾਰਮਰਸ ਨੂੰ ਵੀ ਸਹੀ ਇਸ਼ਲਾ ਦੇ ਰਹੇ ਆ ਜੀ ਪਹਿਲਾਂ ਵੀ ਕਿ ਜਿਹੜੀਆਂ ਉਹਨਾਂ ਨੇ ਅੱਜਕੱਲ ਫਸਲਾਂ ਲਾਈਆਂ ਹੋਈਆਂ ਨੇ ਉਹਨਾਂ ਨੂੰ ਜਿਹੜਾ ਟਾਈਮ ਟੂ ਟਾਈਮ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਦਿੰਦੇ ਰਹਿਣ ਤਾਂ ਕਿ ਹੀਟ ਸਟ੍ਰੈਸ ਦਾ ਕ੍ਰੌਪਸ ਤੇ ਕੋਈ ਇਫੈਕਟ ਨਾ ਹੋ ਸਕੇ। ਕੋਈ ਰਿਕਾਰਡ ਜਿਹੜਾ ਕੋਈ ਦਰਜ ਕੀਤਾ ਗਿਆ ਹੁੰਦਾ। ਜੀ ਇਸਵਰੀ ਅਸੀਂ ਦੇਖਿਆ ਕਿ ਹੀਟ ਵੇਵ ਕੰਡੀਸ਼ਨਸ ਦਾ ਡਿਊਰੇਸ਼ਨ ਜਿਹੜਾ ਕਾਫੀ ਲੰਮਾ ਚੱਲੇ ਗਿਆ ਕਿਉਂਕਿ 15 ਮਈ ਤੋਂ ਲੈ ਕੇ 5 ਜੂਨ ਦੇ ਤੱਕ ਟੈਂਪਰੇਚਰ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਹ ਡਿਊਰੇਸ਼ਨ ਜੇ ਅਸੀਂ ਦੇਖੀਏ ਤਾਂ ਪਿਛਲੇ 10 ਸਾਲਾਂ ਦੇ ਵਿੱਚ ਇੰਨਾ ਲੰਬਾ ਡਿਊਰੇਸ਼ਨ ਹੀਟ ਸਪੈਲ ਦਾ ਨਹੀਂ ਸੀ ਗਿਆ ਜੋ ਇਸ ਵਾਰੀ ਹੋਇਆ